ਅੱਛਾ ਸਾਹਿਬ, ਜਿਸ ਤਰ੍ਹਾਂ ਦਾ ਮਾਹੌਲ ਬਣਿਆ, ਉਹ ਕਿਵੇਂ ਦੇਖਦੇ ਹੋ? ਲਗਾਤਾਰ ਹਮਲੇ ਹੋ ਰਹੇ ਨੇ, ਗ੍ਰੰਥੀ ਸਿੰਘਾਂ ਦੀ ਵੀ ਕੱਲ੍ਹ ਮੌਤ ਹੋਈ ਹੈਗੀ ਹੈ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਜੋ ਅੱਜ ਹਾਲਾਤ ਬਣ ਰਹੇ ਪਾਕਿਸਤਾਨ ਹਿੰਦੁਸਤਾਨ ਦੇ, ਉਹ ਬਹੁਤ ਨਿੰਦਣਯੋਗ ਆ। ਕਿਹੜਾ ਕੱਲ੍ਹ ਹਮਲਾ ਹੋਇਆ ਗ੍ਰੰਥੀ ਸਿੰਘ ਤੇ ਰਾਗੀ ਸਿੰਘ ਤੇ ਗੁਰੂ ਘਰ ਤੇ, ਉਹ ਬਹੁਤ ਨਿੰਦਣਯੋਗ ਆ। ਦੂਜਾ ਮੈਂ ਅਪੀਲ ਕਰਦਾ ਵੀ ਕਿਹੜੇ ਬਾਰਡਰ ਤੇ ਪਿੰਡ ਨੇ, ਉਹ ਖਾਲੀ ਹੋ ਰਹੇ ਨੇ, ਉਹਨਾਂ 'ਚ ਕਿਹੜੇ ਗੁਰੂ ਗ੍ਰੰਥ ਸਾਹਿਬ ਦੇ ਸਰੂਪ ਨੇ, ਉਹਨਾਂ ਮੈਂ ਧਰਮ ਪ੍ਰਚਾਰ ਕਮੇਟੀ ਦੇ ਕਿਹੜੇ ਸਾਡੇ ਕਰਮਚਾਰੀ ਆ ਤੇ ਉਹਨਾਂ ਨੂੰ ਮੈਂ ਸਾਰਿਆਂ ਨੂੰ ਅਪੀਲ ਕਰਦਾ ਵੀ ਉਹ ਸੁਰੱਖਿਅਤ ਥਾਵਾਂ ਤੇ ਲਿਆ ਕੇ ਉਹਨਾਂ ਦਾ ਪ੍ਰਬੰਧ ਕੀਤਾ ਜਾਵੇ। ਤੇ ਦੂਜਾ ਮੈਂ ਸਰਕਾਰਾਂ ਨੂੰ ਵੀ ਬੇਨਤੀ ਕਰਦਾ, ਚਾਹੇ ਗੁਰੂ ਘਰ ਆ, ਚਾਹੇ ਮੰਦਰ ਆ, ਚਾਹੇ ਮਸਜਿਦ ਆ, ਇਹਨਾਂ ਤੇ ਹਮਲੇ ਨਹੀਂ ਹੋਣੇ ਚਾਹੀਦੇ, ਕਿਉਂ ਇਹ ਧਰਮ ਦੀ ਗੱਲ ਆ। ਇਸ ਕਰਕੇ ਮੈਂ ਸਮੁੱਚੀ ਸੰਗਤ ਨੂੰ ਵੀ ਬੇਨਤੀ ਕਰਦਾ, ਭਾਈ ਹਾਲਾਤ ਬੜੇ ਮਾੜੇ ਨੇ ਤੇ ਆਪੋ ਆਪਣੇ ਧਰਮ ਦੀ ਰੱਖਿਆ ਕਰੋ। ਇਸ ਕਰਕੇ ਮੈਂ ਸਮੁੱਚੀ ਸੰਗਤ ਨੂੰ ਬੇਨਤੀ ਕਰਦਾ।
ਅੱਛਾ ਸਾਹਿਬ, ਜਿਸ ਤਰ੍ਹਾਂ ਦਾ ਮਾਹੌਲ ਬਣਿਆ, ਉਹ ਕਿਵੇਂ ਦੇਖਦੇ ਹੋ? ਲਗਾਤਾਰ ਹਮਲੇ ਹੋ ਰਹੇ ਨੇ, ਗ੍ਰੰਥੀ ਸਿੰਘਾਂ ਦੀ ਵੀ ਕੱਲ੍ਹ ਮੌਤ ਹੋਈ ਹੈਗੀ ਹੈ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਜੋ ਅੱਜ ਹਾਲਾਤ ਬਣ ਰਹੇ ਆ ਪਾਕਿਸਤਾਨ ਹਿੰਦੁਸਤਾਨ ਦੇ, ਉਹ ਬਹੁਤ ਨਿੰਦਣਯੋਗ ਆ। ਕਿਹੜਾ ਕੱਲ੍ਹ ਹਮਲਾ ਹੋਇਆ ਗ੍ਰੰਥੀ ਸਿੰਘ ਤੇ ਰਾਗੀ ਸਿੰਘ ਤੇ ਗੁਰੂ ਘਰ ਤੇ, ਉਹ ਬਹੁਤ ਨਿੰਦਣਯੋਗ ਆ। ਦੂਜਾ ਮੈਂ ਅਪੀਲ ਕਰਦਾ ਵੀ ਕਿਹੜੇ ਬਾਰਡਰ ਤੇ ਪਿੰਡ ਨੇ, ਉਹ ਖਾਲੀ ਹੋ ਰਹੇ ਨੇ, ਉਹਨਾਂ 'ਚ ਕਿਹੜੇ ਗੁਰੂ ਗ੍ਰੰਥ ਸਾਹਿਬ ਦੇ ਸਰੂਪ ਨੇ, ਉਹਨਾਂ ਮੈਂ ਧਰਮ ਪ੍ਰਚਾਰ ਕਮੇਟੀ ਦੇ ਕਿਹੜੇ ਸਾਡੇ ਕਰਮਚਾਰੀ ਆ ਤੇ ਉਹਨਾਂ ਨੂੰ ਮੈਂ ਸਾਰਿਆਂ ਨੂੰ ਅਪੀਲ ਕਰਦਾ ਵੀ ਉਹ ਸੁਰੱਖਿਅਤ ਥਾਵਾਂ ਤੇ ਲਿਆ ਕੇ ਉਹਨਾਂ ਦਾ ਪ੍ਰਬੰਧ ਕੀਤਾ ਜਾਵੇ। ਤੇ ਦੂਜਾ ਮੈਂ ਸਰਕਾਰਾਂ ਨੂੰ ਵੀ ਬੇਨਤੀ ਕਰਦਾ, ਚਾਹੇ ਗੁਰੂ ਘਰ ਆ, ਚਾਹੇ ਮੰਦਰ ਆ, ਚਾਹੇ ਮਸਜਿਦ ਆ, ਇਹਨਾਂ ਤੇ ਹਮਲੇ ਨਹੀਂ ਹੋਣੇ ਚਾਹੀਦੇ, ਕਿਉਂ ਇਹ ਧਰਮ ਦੀ ਗੱਲ ਆ। ਇਸ ਕਰਕੇ ਮੈਂ ਸਮੁੱਚੀ ਸੰਗਤ ਨੂੰ ਵੀ ਬੇਨਤੀ ਕਰਦਾ, ਭਾਈ ਹਾਲਾਤ ਬੜੇ ਮਾੜੇ ਨੇ ਤੇ ਆਪੋ ਆਪਣੇ ਧਰਮ ਦੀ ਰੱਖਿਆ ਕਰੋ। ਇਸ ਕਰਕੇ ਮੈਂ ਸਮੁੱਚੀ ਸੰਗਤ ਨੂੰ ਬੇਨਤੀ ਕਰਦਾ।
ਅੱਛਾ ਸਾਹਿਬ, ਜਿਸ ਤਰ੍ਹਾਂ ਦਾ ਮਾਹੌਲ ਬਣਿਆ, ਉਹ ਕਿਵੇਂ ਦੇਖਦੇ ਹੋ? ਲਗਾਤਾਰ ਹਮਲੇ ਹੋ ਰਹੇ ਨੇ, ਗ੍ਰੰਥੀ ਸਿੰਘਾਂ ਦੀ ਵੀ ਕੱਲ੍ਹ ਮੌਤ ਹੋਈ ਹੈਗੀ ਹੈ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਜੋ ਅੱਜ ਹਾਲਾਤ ਬਣ ਰਹੇ ਆ ਪਾਕਿਸਤਾਨ ਹਿੰਦੁਸਤਾਨ ਦੇ, ਉਹ ਬਹੁਤ ਨਿੰਦਣਯੋਗ ਆ। ਕਿਹੜਾ ਕੱਲ੍ਹ ਹਮਲਾ ਹੋਇਆ ਗ੍ਰੰਥੀ ਸਿੰਘ ਤੇ ਰਾਗੀ ਸਿੰਘ ਤੇ ਗੁਰੂ ਘਰ ਤੇ, ਉਹ ਬਹੁਤ ਨਿੰਦਣਯੋਗ ਆ। ਦੂਜਾ ਮੈਂ ਅਪੀਲ ਕਰਦਾ ਵੀ ਕਿਹੜੇ ਬਾਰਡਰ ਤੇ ਪਿੰਡ ਨੇ, ਉਹ ਖਾਲੀ ਹੋ ਰਹੇ ਨੇ, ਉਹਨਾਂ 'ਚ ਕਿਹੜੇ ਗੁਰੂ ਗ੍ਰੰਥ ਸਾਹਿਬ ਦੇ ਸਰੂਪ ਨੇ, ਉਹਨਾਂ ਮੈਂ ਧਰਮ ਪ੍ਰਚਾਰ ਕਮੇਟੀ ਦੇ ਕਿਹੜੇ ਸਾਡੇ ਕਰਮਚਾਰੀ ਆ, ਤੇ ਉਹਨਾਂ ਨੂੰ ਮੈਂ ਸਾਰਿਆਂ ਨੂੰ ਅਪੀਲ ਕਰਦਾ ਵੀ ਉਹ ਸੁਰੱਖਿਅਤ ਥਾਂਵਾਂ ਤੇ ਲਿਆ ਕੇ ਉਹਨਾਂ ਦਾ ਪ੍ਰਬੰਧ ਕੀਤਾ ਜਾਵੇ। ਤੇ ਦੂਜਾ ਮੈਂ ਸਰਕਾਰਾਂ ਨੂੰ ਵੀ ਬੇਨਤੀ ਕਰਦਾ, ਚਾਹੇ ਗੁਰੂ ਘਰ ਆ, ਚਾਹੇ ਮੰਦਰ ਆ, ਚਾਹੇ ਮਸਜਿਦ ਆ, ਇਹਨਾਂ ਤੇ ਹਮਲੇ ਨਹੀਂ ਹੋਣੇ ਚਾਹੀਦੇ, ਕਿਉਂ ਇਹ ਧਰਮ ਦੀ ਗੱਲ ਆ। ਇਸ ਕਰਕੇ ਮੈਂ ਸਮੁੱਚੀ ਸੰਗਤ ਨੂੰ ਵੀ ਬੇਨਤੀ ਕਰਦਾ, ਭਾਈ ਹਾਲਾਤ ਬੜੇ ਮਾੜੇ ਨੇ ਤੇ ਆਪੋ ਆਪਣੇ ਧਰਮ ਦੀ ਰੱਖਿਆ ਕਰੋ। ਇਸ ਕਰਕੇ ਮੈਂ ਸਮੁੱਚੀ ਸੰਗਤ ਨੂੰ ਬੇਨਤੀ ਕਰਦਾ।
ਸਿੰਘ ਸਾਹਿਬ, ਜਿਸ ਤਰ੍ਹਾਂ ਦਾ ਮਾਹੌਲ ਬਣਿਆ, ਉਹ ਕਿਵੇਂ ਦੇਖਦੇ ਹੋ? ਲਗਾਤਾਰ ਹਮਲੇ ਹੋ ਰਹੇ ਨੇ, ਗ੍ਰੰਥੀ ਸਿੰਘਾਂ ਦੀ ਵੀ ਕੱਲ੍ਹ ਮੌਤ ਹੋਈ ਹੈਗੀ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਜੋ ਅੱਜ ਹਾਲਾਤ ਬਣ ਰਹੇ ਪਾਕਿਸਤਾਨ ਹਿੰਦੁਸਤਾਨ ਦੇ, ਉਹ ਬਹੁਤ ਨਿੰਦਣਯੋਗ ਆ। ਕਿਹੜਾ ਕੱਲ੍ਹ ਹਮਲਾ ਹੋਇਆ ਗ੍ਰੰਥੀ ਸਿੰਘ ਤੇ ਰਾਗੀ ਸਿੰਘ ਤੇ ਗੁਰੂ ਘਰ ਤੇ, ਉਹ ਬਹੁਤ ਨਿੰਦਣਯੋਗ ਆ। ਦੂਜਾ ਮੈਂ ਅਪੀਲ ਕਰਦਾ ਵੀ ਕਿਹੜੇ ਬਾਰਡਰ ਤੇ ਪਿੰਡ ਨੇ, ਉਹ ਖਾਲੀ ਹੋ ਰਹੇ ਨੇ, ਉਹਨਾਂ 'ਚ ਕਿਹੜੇ ਗੁਰੂ ਗ੍ਰੰਥ ਸਾਹਿਬ ਦੇ ਸਰੂਪ ਨੇ, ਉਹਨਾਂ ਮੈਂ ਧਰਮ ਪ੍ਰਚਾਰ ਕਮੇਟੀ ਦੇ ਕਿਹੜੇ ਸਾਡੇ ਕਰਮਚਾਰੀ ਆ, ਤੇ ਉਹਨਾਂ ਨੂੰ ਮੈਂ ਸਾਰਿਆਂ ਨੂੰ ਅਪੀਲ ਕਰਦਾ ਵੀ ਉਹ ਸੁਰੱਖਿਅਤ ਥਾਂਵਾਂ ਤੇ ਲਿਆ ਕੇ ਉਹਨਾਂ ਦਾ ਪ੍ਰਬੰਧ ਕੀਤਾ ਜਾਵੇ। ਤੇ ਦੂਜਾ ਮੈਂ ਸਰਕਾਰਾਂ ਨੂੰ ਵੀ ਬੇਨਤੀ ਕਰਦਾ, ਚਾਹੇ ਗੁਰੂ ਘਰ ਆ, ਚਾਹੇ ਮੰਦਰ ਆ, ਚਾਹੇ ਮਸਜਿਦ ਆ, ਇਹਨਾਂ ਤੇ ਹਮਲੇ ਨਹੀਂ ਹੋਣੇ ਚਾਹੀਦੇ, ਕਿਉਂ ਇਹ ਧਰਮ ਦੀ ਗੱਲ ਆ। ਇਸ ਕਰਕੇ ਮੈਂ ਸਮੁੱਚੀ ਸੰਗਤ ਨੂੰ ਵੀ ਬੇਨਤੀ ਕਰਦਾ, ਭਾਈ ਹਾਲਾਤ ਬੜੇ ਮਾੜੇ ਨੇ ਤੇ ਆਪੋ ਆਪਣੇ ਧਰਮ ਦੀ ਰੱਖਿਆ ਕਰੋ। ਇਸ ਕਰਕੇ ਮੈਂ ਸਮੁੱਚੀ ਸੰਗਤ ਨੂੰ ਬੇਨਤੀ ਕਰਦਾ।
ਸਿੰਘ ਸਾਹਿਬ, ਜਿਸ ਤਰ੍ਹਾਂ ਦਾ ਮਾਹੌਲ ਬਣਿਆ, ਉਹ ਕਿਵੇਂ ਦੇਖਦੇ ਹੋ? ਲਗਾਤਾਰ ਹਮਲੇ ਹੋ ਰਹੇ ਨੇ, ਗ੍ਰੰਥੀ ਸਿੰਘਾਂ ਦੀ ਵੀ ਕੱਲ੍ਹ ਮੌਤ ਹੋਈ ਹੈਗੀ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਜੋ ਅੱਜ ਹਾਲਾਤ ਬਣ ਰਹੇ ਆ ਪਾਕਿਸਤਾਨ ਹਿੰਦੁਸਤਾਨ ਦੇ, ਉਹ ਬਹੁਤ ਨਿੰਦਣਯੋਗ ਆ। ਕਿਹੜਾ ਕੱਲ੍ਹ ਹਮਲਾ ਹੋਇਆ ਗ੍ਰੰਥੀ ਸਿੰਘ ਤੇ ਰਾਗੀ ਸਿੰਘ ਤੇ ਗੁਰੂ ਘਰ ਤੇ, ਉਹ ਬਹੁਤ ਨਿੰਦਣਯੋਗ ਆ। ਦੂਜਾ ਮੈਂ ਅਪੀਲ ਕਰਦਾ ਵੀ ਕਿਹੜੇ ਬਾਰਡਰ ਤੇ ਪਿੰਡ ਨੇ, ਉਹ ਖਾਲੀ ਹੋ ਰਹੇ ਨੇ, ਉਹਨਾਂ 'ਚ ਕਿਹੜੇ ਗੁਰੂ ਗ੍ਰੰਥ ਸਾਹਿਬ ਦੇ ਸਰੂਪ ਨੇ, ਉਹਨਾਂ ਮੈਂ ਧਰਮ ਪ੍ਰਚਾਰ ਕਮੇਟੀ ਦੇ ਕਿਹੜੇ ਸਾਡੇ ਕਰਮਚਾਰੀ ਆ, ਤੇ ਉਹਨਾਂ ਨੂੰ ਮੈਂ ਸਾਰਿਆਂ ਨੂੰ ਅਪੀਲ ਕਰਦਾ ਵੀ ਉਹ ਸੁਰੱਖਿਅਤ ਥਾਂਵਾਂ ਤੇ ਲਿਆ ਕੇ ਉਹਨਾਂ ਦਾ ਪ੍ਰਬੰਧ ਕੀਤਾ ਜਾਵੇ। ਤੇ ਦੂਜਾ ਮੈਂ ਸਰਕਾਰਾਂ ਨੂੰ ਵੀ ਬੇਨਤੀ ਕਰਦਾ, ਚਾਹੇ ਗੁਰੂ ਘਰ ਆ, ਚਾਹੇ ਮੰਦਰ ਆ, ਚਾਹੇ ਮਸਜਿਦ ਆ, ਇਹਨਾਂ ਤੇ ਹਮਲੇ ਨਹੀਂ ਹੋਣੇ ਚਾਹੀਦੇ, ਕਿਉਂ ਇਹ ਧਰਮ ਦੀ ਗੱਲ ਆ। ਇਸ ਕਰਕੇ ਮੈਂ ਸਮੁੱਚੀ ਸੰਗਤ ਨੂੰ ਵੀ ਬੇਨਤੀ ਕਰਦਾ, ਭਾਈ ਹਾਲਾਤ ਬੜੇ ਮਾੜੇ ਨੇ ਤੇ ਆਪੋ ਆਪਣੇ ਧਰਮ ਦੀ ਰੱਖਿਆ ਕਰੋ। ਇਸ ਕਰਕੇ ਮੈਂ ਸਮੁੱਚੀ ਸੰਗਤ ਨੂੰ ਬੇਨਤੀ ਕਰਦਾ।
ਸਿੰਘ ਸਾਹਿਬ, ਜਿਸ ਤਰ੍ਹਾਂ ਦਾ ਮਾਹੌਲ ਬਣਿਆ, ਉਹ ਕਿਵੇਂ ਦੇਖਦੇ ਹੋ? ਲਗਾਤਾਰ ਹਮਲੇ ਹੋ ਰਹੇ ਨੇ, ਗ੍ਰੰਥੀ ਸਿੰਘਾਂ ਦੀ ਵੀ ਕੱਲ੍ਹ ਮੌਤ ਹੋਈ ਹੈਗੀ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਜੋ ਅੱਜ ਹਾਲਾਤ ਬਣ ਰਹੇ ਆ ਪਾਕਿਸਤਾਨ ਹਿੰਦੁਸਤਾਨ ਦੇ, ਉਹ ਬਹੁਤ ਨਿੰਦਣਯੋਗ ਆ। ਕਿਹੜਾ ਕੱਲ੍ਹ ਹਮਲਾ ਹੋਇਆ ਗ੍ਰੰਥੀ ਸਿੰਘ ਤੇ ਰਾਗੀ ਸਿੰਘ ਤੇ ਗੁਰੂ ਘਰ ਤੇ, ਉਹ ਬਹੁਤ ਨਿੰਦਣਯੋਗ ਆ। ਦੂਜਾ ਮੈਂ ਅਪੀਲ ਕਰਦਾ ਵੀ ਕਿਹੜੇ ਬਾਰਡਰ ਤੇ ਪਿੰਡ ਨੇ, ਉਹ ਖਾਲੀ ਹੋ ਰਹੇ ਨੇ, ਉਹਨਾਂ 'ਚ ਕਿਹੜੇ ਗੁਰੂ ਗ੍ਰੰਥ ਸਾਹਿਬ ਦੇ ਸਰੂਪ ਨੇ, ਉਹਨਾਂ ਮੈਂ ਧਰਮ ਪ੍ਰਚਾਰ ਕਮੇਟੀ ਦੇ ਕਿਹੜੇ ਸਾਡੇ ਕਰਮਚਾਰੀ ਆ ਤੇ ਉਹਨਾਂ ਨੂੰ ਮੈਂ ਸਾਰਿਆਂ ਨੂੰ ਅਪੀਲ ਕਰਦਾ ਵੀ ਉਹ ਸੁਰੱਖਿਅਤ ਥਾਂਵਾਂ ਤੇ ਲਿਆ ਕੇ ਉਹਨਾਂ ਦਾ ਪ੍ਰਬੰਧ ਕੀਤਾ ਜਾਵੇ। ਤੇ ਦੂਜਾ ਮੈਂ ਸਰਕਾਰਾਂ ਨੂੰ ਵੀ ਬੇਨਤੀ ਕਰਦਾ, ਚਾਹੇ ਗੁਰੂ ਘਰ ਆ, ਚਾਹੇ ਮੰਦਰ ਆ, ਚਾਹੇ ਮਸਜਿਦ ਆ, ਇਹਨਾਂ ਤੇ ਹਮਲੇ ਨਹੀਂ ਹੋਣੇ ਚਾਹੀਦੇ, ਕਿਉਂ ਇਹ ਧਰਮ ਦੀ ਗੱਲ ਆ। ਇਸ ਕਰਕੇ ਮੈਂ ਸਮੁੱਚੀ ਸੰਗਤ ਨੂੰ ਵੀ ਬੇਨਤੀ ਕਰਦਾ, ਭਾਈ ਹਾਲਾਤ ਬੜੇ ਮਾੜੇ ਨੇ ਤੇ ਆਪੋ ਆਪਣੇ ਧਰਮ ਦੀ ਰੱਖਿਆ ਕਰੋ। ਇਸ ਕਰਕੇ ਮੈਂ ਸਮੁੱਚੀ ਸੰਗਤ ਨੂੰ ਬੇਨਤੀ ਕਰਦਾ।
ਸਿੰਘ ਸਾਹਿਬ, ਜਿਸ ਤਰ੍ਹਾਂ ਦਾ ਮਾਹੌਲ ਬਣਿਆ, ਉਹ ਕਿਵੇਂ ਦੇਖਦੇ ਹੋ? ਲਗਾਤਾਰ ਹਮਲੇ ਹੋ ਰਹੇ ਨੇ, ਗ੍ਰੰਥੀ ਸਿੰਘਾਂ ਦੀ ਵੀ ਕੱਲ੍ਹ ਮੌਤ ਹੋਈ ਹੈਗੀ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਜੋ ਅੱਜ ਹਾਲਾਤ ਬਣ ਰਹੇ ਆ ਪਾਕਿਸਤਾਨ ਹਿੰਦੁਸਤਾਨ ਦੇ, ਉਹ ਬਹੁਤ ਨਿੰਦਣਯੋਗ ਆ। ਕਿਹੜਾ ਕੱਲ੍ਹ ਹਮਲਾ ਹੋਇਆ ਗ੍ਰੰਥੀ ਸਿੰਘ ਤੇ ਰਾਗੀ ਸਿੰਘ ਤੇ ਗੁਰੂ ਘਰ ਤੇ, ਉਹ ਬਹੁਤ ਨਿੰਦਣਯੋਗ ਆ। ਦੂਜਾ ਮੈਂ ਅਪੀਲ ਕਰਦਾ ਵੀ ਕਿਹੜੇ ਬਾਰਡਰ ਤੇ ਪਿੰਡ ਨੇ, ਉਹ ਖਾਲੀ ਹੋ ਰਹੇ ਨੇ, ਉਹਨਾਂ 'ਚ ਕਿਹੜੇ ਗੁਰੂ ਗ੍ਰੰਥ ਸਾਹਿਬ ਦੇ ਸਰੂਪ ਨੇ, ਉਹਨਾਂ ਮੈਂ ਧਰਮ ਪ੍ਰਚਾਰ ਕਮੇਟੀ ਦੇ ਕਿਹੜੇ ਸਾਡੇ ਕਰਮਚਾਰੀ ਆ ਤੇ ਉਹਨਾਂ ਨੂੰ ਮੈਂ ਸਾਰਿਆਂ ਨੂੰ ਅਪੀਲ ਕਰਦਾ ਵੀ ਉਹ ਸੁਰੱਖਿਅਤ ਥਾਂਵਾਂ ਤੇ ਲਿਆ ਕੇ ਉਹਨਾਂ ਦਾ ਪ੍ਰਬੰਧ ਕੀਤਾ ਜਾਵੇ। ਤੇ ਦੂਜਾ ਮੈਂ ਸਰਕਾਰਾਂ ਨੂੰ ਵੀ ਬੇਨਤੀ ਕਰਦਾ, ਚਾਹੇ ਗੁਰੂ ਘਰ ਆ, ਚਾਹੇ ਮੰਦਰ ਆ, ਚਾਹੇ ਮਸਜਿਦ ਆ, ਇਹਨਾਂ ਤੇ ਹਮਲੇ ਨਹੀਂ ਹੋਣੇ ਚਾਹੀਦੇ, ਕਿਉਂ ਇਹ ਧਰਮ ਦੀ ਗੱਲ ਆ। ਇਸ ਕਰਕੇ ਮੈਂ ਸਮੁੱਚੀ ਸੰਗਤ ਨੂੰ ਵੀ ਬੇਨਤੀ ਕਰਦਾ, ਭਾਈ ਹਾਲਾਤ ਬੜੇ ਮਾੜੇ ਨੇ ਤੇ ਆਪੋ ਆਪਣੇ ਧਰਮ ਦੀ ਰੱਖਿਆ ਕਰੋ। ਇਸ ਕਰਕੇ ਮੈਂ ਸਮੁੱਚੀ ਸੰਗਤ ਨੂੰ ਬੇਨਤੀ ਕਰਦਾ।
ਸਿੰਘ ਸਾਹਿਬ, ਜਿਸ ਤਰ੍ਹਾਂ ਦਾ ਮਾਹੌਲ ਬਣਿਆ, ਉਹ ਕਿਵੇਂ ਦੇਖਦੇ ਹੋ? ਲਗਾਤਾਰ ਹਮਲੇ ਹੋ ਰਹੇ ਨੇ, ਗ੍ਰੰਥੀ ਸਿੰਘਾਂ ਦੀ ਵੀ ਕੱਲ੍ਹ ਮੌਤ ਹੋਈ ਹੈਗੀ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਜੋ ਅੱਜ ਹਾਲਾਤ ਬਣ ਰਹੇ ਆ ਪਾਕਿਸਤਾਨ ਹਿੰਦੁਸਤਾਨ ਦੇ, ਉਹ ਬਹੁਤ ਨਿੰਦਣਯੋਗ ਆ। ਕਿਹੜਾ ਕੱਲ੍ਹ ਹਮਲਾ ਹੋਇਆ ਗ੍ਰੰਥੀ ਸਿੰਘ ਤੇ ਰਾਗੀ ਸਿੰਘ ਤੇ ਗੁਰੂ ਘਰ ਤੇ, ਉਹ ਬਹੁਤ ਨਿੰਦਣਯੋਗ ਆ। ਦੂਜਾ ਮੈਂ ਅਪੀਲ ਕਰਦਾ ਵੀ ਕਿਹੜੇ ਬਾਰਡਰ ਤੇ ਪਿੰਡ ਨੇ, ਉਹ ਖਾਲੀ ਹੋ ਰਹੇ ਨੇ, ਉਹਨਾਂ 'ਚ ਕਿਹੜੇ ਗੁਰੂ ਗ੍ਰੰਥ ਸਾਹਿਬ ਦੇ ਸਰੂਪ ਨੇ, ਉਹਨਾਂ ਮੈਂ ਧਰਮ ਪ੍ਰਚਾਰ ਕਮੇਟੀ ਦੇ ਕਿਹੜੇ ਸਾਡੇ ਕਰਮਚਾਰੀ ਆ ਤੇ ਉਹਨਾਂ ਨੂੰ ਮੈਂ ਸਾਰਿਆਂ ਨੂੰ ਅਪੀਲ ਕਰਦਾ ਵੀ ਉਹ ਸੁਰੱਖਿਅਤ ਥਾਂਵਾਂ ਤੇ ਲਿਆ ਕੇ ਉਹਨਾਂ ਦਾ ਪ੍ਰਬੰਧ ਕੀਤਾ ਜਾਵੇ। ਤੇ ਦੂਜਾ ਮੈਂ ਸਰਕਾਰਾਂ ਨੂੰ ਵੀ ਬੇਨਤੀ ਕਰਦਾ, ਚਾਹੇ ਗੁਰੂ ਘਰ ਆ, ਚਾਹੇ ਮੰਦਰ ਆ, ਚਾਹੇ ਮਸਜਿਦ ਆ, ਇਹਨਾਂ ਤੇ ਹਮਲੇ ਨਹੀਂ ਹੋਣੇ ਚਾਹੀਦੇ, ਕਿਉਂ ਇਹ ਧਰਮ ਦੀ ਗੱਲ ਆ। ਇਸ ਕਰਕੇ ਮੈਂ ਸਮੁੱਚੀ ਸੰਗਤ ਨੂੰ ਵੀ ਬੇਨਤੀ ਕਰਦਾ, ਭਾਈ ਹਾਲਾਤ ਬੜੇ ਮਾੜੇ ਨੇ ਤੇ ਆਪੋ ਆਪਣੇ ਧਰਮ ਦੀ ਰੱਖਿਆ ਕਰੋ। ਇਸ ਕਰਕੇ ਮੈਂ ਸਮੁੱਚੀ ਸੰਗਤ ਨੂੰ ਬੇਨਤੀ ਕਰਦਾ।
ਸਿੰਘ ਸਾਹਿਬ, ਜਿਸ ਤਰ੍ਹਾਂ ਦਾ ਮਾਹੌਲ ਬਣਿਆ, ਉਹ ਕਿਵੇਂ ਦੇਖਦੇ ਹੋ? ਲਗਾਤਾਰ ਹਮਲੇ ਹੋ ਰਹੇ ਨੇ, ਗ੍ਰੰਥੀ ਸਿੰਘਾਂ ਦੀ ਵੀ ਕੱਲ੍ਹ ਮੌਤ ਹੋਈ ਹੈਗੀ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਜੋ ਅੱਜ ਹਾਲਾਤ ਬਣ ਰਹੇ ਆ ਪਾਕਿਸਤਾਨ ਹਿੰਦੁਸਤਾਨ ਦੇ, ਉਹ ਬਹੁਤ ਨਿੰਦਣਯੋਗ ਆ। ਕਿਹੜਾ ਕੱਲ੍ਹ ਹਮਲਾ ਹੋਇਆ ਗ੍ਰੰਥੀ ਸਿੰਘ ਤੇ ਰਾਗੀ ਸਿੰਘ ਤੇ ਗੁਰੂ ਘਰ ਤੇ, ਉਹ ਬਹੁਤ ਨਿੰਦਣਯੋਗ ਆ। ਦੂਜਾ ਮੈਂ ਅਪੀਲ ਕਰਦਾ ਵੀ ਕਿਹੜੇ ਬਾਰਡਰ ਤੇ ਪਿੰਡ ਨੇ, ਉਹ ਖਾਲੀ ਹੋ ਰਹੇ ਨੇ, ਉਹਨਾਂ 'ਚ ਕਿਹੜੇ ਗੁਰੂ ਗ੍ਰੰਥ ਸਾਹਿਬ ਦੇ ਸਰੂਪ ਨੇ, ਉਹਨਾਂ ਮੈਂ ਧਰਮ ਪ੍ਰਚਾਰ ਕਮੇਟੀ ਦੇ ਕਿਹੜੇ ਸਾਡੇ ਕਰਮਚਾਰੀ ਆ ਤੇ ਉਹਨਾਂ ਨੂੰ ਮੈਂ ਸਾਰਿਆਂ ਨੂੰ ਅਪੀਲ ਕਰਦਾ ਵੀ ਉਹ ਸੁਰੱਖਿਅਤ ਥਾਂਵਾਂ ਤੇ ਲਿਆ ਕੇ ਉਹਨਾਂ ਦਾ ਪ੍ਰਬੰਧ ਕੀਤਾ ਜਾਵੇ। ਤੇ ਦੂਜਾ ਮੈਂ ਸਰਕਾਰਾਂ ਨੂੰ ਵੀ ਬੇਨਤੀ ਕਰਦਾ, ਚਾਹੇ ਗੁਰੂ ਘਰ ਆ, ਚਾਹੇ ਮੰਦਰ ਆ, ਚਾਹੇ ਮਸਜਿਦ ਆ, ਇਹਨਾਂ ਤੇ ਹਮਲੇ ਨਹੀਂ ਹੋਣੇ ਚਾਹੀਦੇ, ਕਿਉਂ ਇਹ ਧਰਮ ਦੀ ਗੱਲ ਆ। ਇਸ ਕਰਕੇ ਮੈਂ ਸਮੁੱਚੀ ਸੰਗਤ ਨੂੰ ਵੀ ਬੇਨਤੀ ਕਰਦਾ, ਭਾਈ ਹਾਲਾਤ ਬੜੇ ਮਾੜੇ ਨੇ ਤੇ ਆਪੋ ਆਪਣੇ ਧਰਮ ਦੀ ਰੱਖਿਆ ਕਰੋ। ਇਸ ਕਰਕੇ ਮੈਂ ਸਮੁੱਚੀ ਸੰਗਤ ਨੂੰ ਬੇਨਤੀ ਕਰਦਾ।
ਸਿੰਘ ਸਾਹਿਬ, ਜਿਸ ਤਰ੍ਹਾਂ ਦਾ ਮਾਹੌਲ ਬਣਿਆ, ਉਹ ਕਿਵੇਂ ਦੇਖਦੇ ਹੋ? ਲਗਾਤਾਰ ਹਮਲੇ ਹੋ ਰਹੇ ਨੇ, ਗ੍ਰੰਥੀ ਸਿੰਘਾਂ ਦੀ ਵੀ ਕੱਲ੍ਹ ਮੌਤ ਹੋਈ ਹੈਗੀ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਜੋ ਅੱਜ ਹਾਲਾਤ ਬਣ ਰਹੇ ਆ ਪਾਕਿਸਤਾਨ ਹਿੰਦੁਸਤਾਨ ਦੇ, ਉਹ ਬਹੁਤ ਨਿੰਦਣਯੋਗ ਆ। ਕਿਹੜਾ ਕੱਲ੍ਹ ਹਮਲਾ ਹੋਇਆ ਗ੍ਰੰਥੀ ਸਿੰਘ ਤੇ ਰਾਗੀ ਸਿੰਘ ਤੇ ਗੁਰੂ ਘਰ ਤੇ, ਉਹ ਬਹੁਤ ਨਿੰਦਣਯੋਗ ਆ। ਦੂਜਾ ਮੈਂ ਅਪੀਲ ਕਰਦਾ ਵੀ ਕਿਹੜੇ ਬਾਰਡਰ ਤੇ ਪਿੰਡ ਨੇ, ਉਹ ਖਾਲੀ ਹੋ ਰਹੇ ਨੇ, ਉਹਨਾਂ 'ਚ ਕਿਹੜੇ ਗੁਰੂ ਗ੍ਰੰਥ ਸਾਹਿਬ ਦੇ ਸਰੂਪ ਨੇ, ਉਹਨਾਂ ਮੈਂ ਧਰਮ ਪ੍ਰਚਾਰ ਕਮੇਟੀ ਦੇ ਕਿਹੜੇ ਸਾਡੇ ਕਰਮਚਾਰੀ ਆ ਤੇ ਉਹਨਾਂ ਨੂੰ ਮੈਂ ਸਾਰਿਆਂ ਨੂੰ ਅਪੀਲ ਕਰਦਾ ਵੀ ਉਹ ਸੁਰੱਖਿਅਤ ਥਾਂਵਾਂ ਤੇ ਲਿਆ ਕੇ ਉਹਨਾਂ ਦਾ ਪ੍ਰਬੰਧ ਕੀਤਾ ਜਾਵੇ। ਤੇ ਦੂਜਾ ਮੈਂ ਸਰਕਾਰਾਂ ਨੂੰ ਵੀ ਬੇਨਤੀ ਕਰਦਾ, ਚਾਹੇ ਗੁਰੂ ਘਰ ਆ, ਚਾਹੇ ਮੰਦਰ ਆ, ਚਾਹੇ ਮਸਜਿਦ ਆ, ਇਹਨਾਂ ਤੇ ਹਮਲੇ ਨਹੀਂ ਹੋਣੇ ਚਾਹੀਦੇ, ਕਿਉਂ ਇਹ ਧਰਮ ਦੀ ਗੱਲ ਆ। ਇਸ ਕਰਕੇ ਮੈਂ ਸਮੁੱਚੀ ਸੰਗਤ ਨੂੰ ਵੀ ਬੇਨਤੀ ਕਰਦਾ, ਭਾਈ ਹਾਲਾਤ ਬੜੇ ਮਾੜੇ ਨੇ ਤੇ ਆਪੋ ਆਪਣੇ ਧਰਮ ਦੀ ਰੱਖਿਆ ਕਰੋ। ਇਸ ਕਰਕੇ ਮੈਂ ਸਮੁੱਚੀ ਸੰਗਤ ਨੂੰ ਬੇਨਤੀ ਕਰਦਾ।
ਸਿੰਘ ਸਾਹਿਬ, ਜਿਸ ਤਰ੍ਹਾਂ ਦਾ ਮਾਹੌਲ ਬਣਿਆ, ਉਹ ਕਿਵੇਂ ਦੇਖਦੇ ਹੋ? ਲਗਾਤਾਰ ਹਮਲੇ ਹੋ ਰਹੇ ਨੇ, ਗ੍ਰੰਥੀ ਸਿੰਘਾਂ ਦੀ ਵੀ ਕੱਲ੍ਹ ਮੌਤ ਹੋਈ ਹੈਗੀ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਜੋ ਅੱਜ ਹਾਲਾਤ ਬਣ ਰਹੇ ਆ ਪਾਕਿਸਤਾਨ ਹਿੰਦੁਸਤਾਨ ਦੇ, ਉਹ ਬਹੁਤ ਨਿੰਦਣਯੋਗ ਆ। ਕਿਹੜਾ ਕੱਲ੍ਹ ਹਮਲਾ ਹੋਇਆ ਗ੍ਰੰਥੀ ਸਿੰਘ ਤੇ ਰਾਗੀ ਸਿੰਘ ਤੇ ਗੁਰੂ ਘਰ ਤੇ, ਉਹ ਬਹੁਤ ਨਿੰਦਣਯੋਗ ਆ। ਦੂਜਾ ਮੈਂ ਅਪੀਲ ਕਰਦਾ ਵੀ ਕਿਹੜੇ ਬਾਰਡਰ ਤੇ ਪਿੰਡ ਨੇ, ਉਹ ਖਾਲੀ ਹੋ ਰਹੇ ਨੇ, ਉਹਨਾਂ 'ਚ ਕਿਹੜੇ ਗੁਰੂ ਗ੍ਰੰਥ ਸਾਹਿਬ ਦੇ ਸਰੂਪ ਨੇ, ਉਹਨਾਂ ਮੈਂ ਧਰਮ ਪ੍ਰਚਾਰ ਕਮੇਟੀ ਦੇ ਕਿਹੜੇ ਸਾਡੇ ਕਰਮਚਾਰੀ ਆ ਤੇ ਉਹਨਾਂ ਨੂੰ ਮੈਂ ਸਾਰਿਆਂ ਨੂੰ ਅਪੀਲ ਕਰਦਾ ਵੀ ਉਹ ਸੁਰੱਖਿਅਤ ਥਾਂਵਾਂ ਤੇ ਲਿਆ ਕੇ ਉਹਨਾਂ ਦਾ ਪ੍ਰਬੰਧ ਕੀਤਾ ਜਾਵੇ। ਤੇ ਦੂਜਾ ਮੈਂ ਸਰਕਾਰਾਂ ਨੂੰ ਵੀ ਬੇਨਤੀ ਕਰਦਾ, ਚਾਹੇ ਗੁਰੂ ਘਰ ਆ, ਚਾਹੇ ਮੰਦਰ ਆ, ਚਾਹੇ ਮਸਜਿਦ ਆ, ਇਹਨਾਂ ਤੇ ਹਮਲੇ ਨਹੀਂ ਹੋਣੇ ਚਾਹੀਦੇ, ਕਿਉਂ ਇਹ ਧਰਮ ਦੀ ਗੱਲ ਆ। ਇਸ ਕਰਕੇ ਮੈਂ ਸਮੁੱਚੀ ਸੰਗਤ ਨੂੰ ਵੀ ਬੇਨਤੀ ਕਰਦਾ, ਭਾਈ ਹਾਲਾਤ ਬੜੇ ਮਾੜੇ ਨੇ ਤੇ ਆਪੋ ਆਪਣੇ ਧਰਮ ਦੀ ਰੱਖਿਆ ਕਰੋ। ਇਸ ਕਰਕੇ ਮੈਂ ਸਮੁੱਚੀ ਸੰਗਤ ਨੂੰ ਬੇਨਤੀ ਕਰਦਾ।
ਸਿੰਘ ਸਾਹਿਬ, ਜਿਸ ਤਰ੍ਹਾਂ ਦਾ ਮਾਹੌਲ ਬਣਿਆ, ਉਹ ਕਿਵੇਂ ਦੇਖਦੇ ਹੋ? ਲਗਾਤਾਰ ਹਮਲੇ ਹੋ ਰਹੇ ਨੇ, ਗ੍ਰੰਥੀ ਸਿੰਘਾਂ ਦੀ ਵੀ ਕੱਲ੍ਹ ਮੌਤ ਹੋਈ ਹੈਗੀ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਜੋ ਅੱਜ ਹਾਲਾਤ ਬਣ ਰਹੇ ਆ ਪਾਕਿਸਤਾਨ ਹਿੰਦੁਸਤਾਨ ਦੇ, ਉਹ ਬਹੁਤ ਨਿੰਦਣਯੋਗ ਆ। ਕਿਹੜਾ ਕੱਲ੍ਹ ਹਮਲਾ ਹੋਇਆ ਗ੍ਰੰਥੀ ਸਿੰਘ ਤੇ ਰਾਗੀ ਸਿੰਘ ਤੇ ਗੁਰੂ ਘਰ ਤੇ, ਉਹ ਬਹੁਤ ਨਿੰਦਣਯੋਗ ਆ। ਦੂਜਾ ਮੈਂ ਅਪੀਲ ਕਰਦਾ ਵੀ ਕਿਹੜੇ ਬਾਰਡਰ ਤੇ ਪਿੰਡ ਨੇ, ਉਹ ਖਾਲੀ ਹੋ ਰਹੇ ਨੇ, ਉਹਨਾਂ 'ਚ ਕਿਹੜੇ ਗੁਰੂ ਗ੍ਰੰਥ ਸਾਹਿਬ ਦੇ ਸਰੂਪ ਨੇ, ਉਹਨਾਂ ਮੈਂ ਧਰਮ ਪ੍ਰਚਾਰ ਕਮੇਟੀ ਦੇ ਕਿਹੜੇ ਸਾਡੇ ਕਰਮਚਾਰੀ ਆ ਤੇ ਉਹਨਾਂ ਨੂੰ ਮੈਂ ਸਾਰਿਆਂ ਨੂੰ ਅਪੀਲ ਕਰਦਾ ਵੀ ਉਹ ਸੁਰੱਖਿਅਤ ਥਾਂਵਾਂ ਤੇ ਲਿਆ ਕੇ ਉਹਨਾਂ ਦਾ ਪ੍ਰਬੰਧ ਕੀਤਾ ਜਾਵੇ। ਤੇ ਦੂਜਾ ਮੈਂ ਸਰਕਾਰਾਂ ਨੂੰ ਵੀ ਬੇਨਤੀ ਕਰਦਾ, ਚਾਹੇ ਗੁਰੂ ਘਰ ਆ, ਚਾਹੇ ਮੰਦਰ ਆ, ਚਾਹੇ ਮਸਜਿਦ ਆ, ਇਹਨਾਂ ਤੇ ਹਮਲੇ ਨਹੀਂ ਹੋਣੇ ਚਾਹੀਦੇ, ਕਿਉਂ ਇਹ ਧਰਮ ਦੀ ਗੱਲ ਆ। ਇਸ ਕਰਕੇ ਮੈਂ ਸਮੁੱਚੀ ਸੰਗਤ ਨੂੰ ਵੀ ਬੇਨਤੀ ਕਰਦਾ, ਭਾਈ ਹਾਲਾਤ ਬੜੇ ਮਾੜੇ ਨੇ ਤੇ ਆਪੋ ਆਪਣੇ ਧਰਮ ਦੀ ਰੱਖਿਆ ਕਰੋ। ਇਸ ਕਰਕੇ ਮੈਂ ਸਮੁੱਚੀ ਸੰਗਤ ਨੂੰ ਬੇਨਤੀ ਕਰਦਾ।
ਅੱਛਾ ਸਰ, ਜਿਸ ਤਰ੍ਹਾਂ ਦਾ ਮਾਹੌਲ ਬਣਿਆ, ਉਹ ਕਿਵੇਂ ਦੇਖਦੇ ਹੋ? ਲਗਾਤਾਰ ਹਮਲੇ ਹੋ ਰਹੇ ਨੇ, ਗ੍ਰੰਥੀ ਸਿੰਘਾਂ ਦੀ ਵੀ ਕੱਲ੍ਹ ਮੌਤ ਹੋਈ ਹੈਗੀ ਹੈ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਜੋ ਅੱਜ ਹਾਲਾਤ ਬਣ ਰਹੇ ਆ ਪਾਕਿਸਤਾਨ ਹਿੰਦੁਸਤਾਨ ਦੇ, ਉਹ ਬਹੁਤ ਨਿੰਦਣਯੋਗ ਆ। ਕਿਹੜਾ ਕੱਲ੍ਹ ਹਮਲਾ ਹੋਇਆ ਗ੍ਰੰਥੀ ਸਿੰਘ ਤੇ ਰਾਗੀ ਸਿੰਘ ਤੇ ਗੁਰੂ ਘਰ ਤੇ, ਉਹ ਬਹੁਤ ਨਿੰਦਣਯੋਗ ਆ। ਦੂਜਾ ਮੈਂ ਅਪੀਲ ਕਰਦਾ ਵੀ ਕਿਹੜੇ ਬਾਰਡਰ ਤੇ ਪਿੰਡ ਨੇ, ਉਹ ਖਾਲੀ ਹੋ ਰਹੇ ਨੇ, ਉਹਨਾਂ 'ਚ ਕਿਹੜੇ ਗੁਰੂ ਗ੍ਰੰਥ ਸਾਹਿਬ ਦੇ ਸਰੂਪ ਨੇ, ਉਹਨਾਂ ਮੈਂ ਧਰਮ ਪ੍ਰਚਾਰ ਕਮੇਟੀ ਦੇ ਕਿਹੜੇ ਸਾਡੇ ਕਰਮਚਾਰੀ ਆ ਤੇ ਉਹਨਾਂ ਨੂੰ ਮੈਂ ਸਾਰਿਆਂ ਨੂੰ ਅਪੀਲ ਕਰਦਾ ਵੀ ਉਹ ਸੁਰੱਖਿਅਤ ਥਾਂਵਾਂ ਤੇ ਲਿਆ ਕੇ ਉਹਨਾਂ ਦਾ ਪ੍ਰਬੰਧ ਕੀਤਾ ਜਾਵੇ। ਤੇ ਦੂਜਾ ਮੈਂ ਸਰਕਾਰਾਂ ਨੂੰ ਵੀ ਬੇਨਤੀ ਕਰਦਾ, ਚਾਹੇ ਗੁਰੂ ਘਰ ਆ, ਚਾਹੇ ਮੰਦਰ ਆ, ਚਾਹੇ ਮਸਜਿਦ ਆ, ਇਹਨਾਂ ਤੇ ਹਮਲੇ ਨਹੀਂ ਹੋਣੇ ਚਾਹੀਦੇ, ਕਿਉਂ ਇਹ ਧਰਮ ਦੀ ਗੱਲ। ਇਸ ਕਰਕੇ ਮੈਂ ਸਮੁੱਚੀ ਸੰਗਤ ਨੂੰ ਵੀ ਬੇਨਤੀ ਕਰਦਾ, ਭਾਈ ਹਾਲਾਤ ਬੜੇ ਮਾੜੇ ਨੇ ਤੇ ਆਪੋ ਆਪਣੇ ਧਰਮ ਦੀ ਰੱਖਿਆ ਕਰੋ। ਇਸ ਕਰਕੇ ਮੈਂ ਸਮੁੱਚੀ ਸੰਗਤ ਨੂੰ ਬੇਨਤੀ ਕਰਦਾ।
ਅੱਛਾ ਸਰ, ਜਿਸ ਤਰ੍ਹਾਂ ਦਾ ਮਾਹੌਲ ਬਣਿਆ, ਉਹ ਕਿਵੇਂ ਦੇਖਦੇ ਹੋ? ਲਗਾਤਾਰ ਹਮਲੇ ਹੋ ਰਹੇ ਨੇ, ਗ੍ਰੰਥੀ ਸਿੰਘਾਂ ਦੀ ਵੀ ਕੱਲ੍ਹ ਮੌਤ ਹੋਈ ਹੈਗੀ ਹੈ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਜੋ ਅੱਜ ਹਾਲਾਤ ਬਣ ਰਹੇ ਆ ਪਾਕਿਸਤਾਨ ਹਿੰਦੁਸਤਾਨ ਦੇ, ਉਹ ਬਹੁਤ ਨਿੰਦਣਯੋਗ ਆ। ਕਿਹੜਾ ਕੱਲ੍ਹ ਹਮਲਾ ਹੋਇਆ ਗ੍ਰੰਥੀ ਸਿੰਘ ਤੇ ਰਾਗੀ ਸਿੰਘ ਤੇ ਗੁਰੂ ਘਰ ਤੇ, ਉਹ ਬਹੁਤ ਨਿੰਦਣਯੋਗ ਆ। ਦੂਜਾ ਮੈਂ ਅਪੀਲ ਕਰਦਾ ਵੀ ਕਿਹੜੇ ਬਾਰਡਰ ਤੇ ਪਿੰਡ ਨੇ, ਉਹ ਖਾਲੀ ਹੋ ਰਹੇ ਨੇ, ਉਹਨਾਂ 'ਚ ਕਿਹੜੇ ਗੁਰੂ ਗ੍ਰੰਥ ਸਾਹਿਬ ਦੇ ਸਰੂਪ ਨੇ, ਉਹਨਾਂ ਮੈਂ ਧਰਮ ਪ੍ਰਚਾਰ ਕਮੇਟੀ ਦੇ ਕਿਹੜੇ ਸਾਡੇ ਕਰਮਚਾਰੀ ਆ ਤੇ ਉਹਨਾਂ ਨੂੰ ਮੈਂ ਸਾਰਿਆਂ ਨੂੰ ਅਪੀਲ ਕਰਦਾ ਵੀ ਉਹ ਸੁਰੱਖਿਅਤ ਥਾਂਵਾਂ ਤੇ ਲਿਆ ਕੇ ਉਹਨਾਂ ਦਾ ਪ੍ਰਬੰਧ ਕੀਤਾ ਜਾਵੇ। ਤੇ ਦੂਜਾ ਮੈਂ ਸਰਕਾਰਾਂ ਨੂੰ ਵੀ ਬੇਨਤੀ ਕਰਦਾ, ਚਾਹੇ ਗੁਰੂ ਘਰ ਆ, ਚਾਹੇ ਮੰਦਰ ਆ, ਚਾਹੇ ਮਸਜਿਦ ਆ, ਇਹਨਾਂ